ਸ੍ਰੀ ਅਕਾਲ ਤਖਤ ਸਾਹਿਬ ਦੀ ਸਪੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਜੋ ਸੁਣਾਇਆ ਗਿਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਆ, ਔਰ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਉਹ ਪੰਥ ਦਾ ਅੰਗ ਨਹੀਂ ਰਹਿੰਦੇ ਤੇ ਉਹ ਪੰਥ ਦੀ ਜਥੇਬੰਦੀ ਦੀ ਪ੍ਰਧਾਨਗੀ ਨਹੀਂ ਕਰ ਸਕਦੇ। ਸੋ ਜਿਹੜਾ ਇਹ ਖਲਾਅ ਪੈਦਾ ਹੋਇਆ, ਇਹ ਵੈਕੂਮ ਨੂੰ ਭਰਨ ਲਈ, ਖਲਾਅ ਨੂੰ ਪੈਦਾ ਭਰਨ ਲਈ ਪੰਜ ਸਿੰਘ ਸਾਹਿਬਾਨਾਂ ਨੂੰ ਬੇਨਤੀ ਆ ਕਿ ਉਹ ਪੰਜ ਕੋਈ ਵਿਦਵਾਨਾਂ ਦੀ, ਪੰਥ ਹਿਤੈਸ਼ੀਆਂ ਦੀ, ਪੰਜਾਬ ਹਿਤੈਸ਼ੀਆਂ ਦੀ, Shiromani Akali Dal ਦੀ ਜਿਹੜੀ ਸ਼ਾਨ ਤੇ ਇੱਜ਼ਤ ਦੇ ਹਿਤੈਸ਼ੀਆਂ ਦੀ ਕੋਈ ਕਮੇਟੀ ਬਣਾ ਕੇ ਮਤਲਬ ਇਸ ਵੈਕੂਮ ਨੂੰ ਭਰਨ ਦੀ ਕੋਸ਼ਿਸ਼ ਕਰਨ, ਤਾਂ ਕਿ ਜਿਹੜੀਆਂ ਚੁਣੌਤੀਆਂ ਨੇ ਪੰਥ ਅੱਗੇ, ਪੰਜਾਬ ਅੱਗੇ, ਸਾਡੀ ਜਵਾਨੀ ਜੇਲ੍ਹਾਂ ਵਿੱਚ ਰੁਲ ਰਹੀ ਆ। ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਚੱਲ ਰਿਹਾ, ਭਾਈ ਰਾਜੋਆਣਾ ਦੀ ਫਾਂਸੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਗੱਲ ਚੱਲ ਰਹੀ ਆ ਤੇ ਬਹੁਤ ਸਾਰੀ ਜਵਾਨੀ ਐਨ ਐਸ ਏ ਜਾਂ ਹੋਰ ਕਾਨੂੰਨਾਂ ਦੇ ਤਹਿਤ ਪੰਜਾਬ ਤੇ ਪੰਜਾਬ ਤੋਂ ਬਾਹਰ ਜੇਲ੍ਹਾਂ ਵਿੱਚ ਰੁਲਦੀ ਪਈ ਆ। ਸੋ ਸਾਰੀਆਂ ਗੱਲਾਂ ਤੇ ਦੂਜੇ ਪਾਸੇ ਪੰਜਾਬ ਨਾਲ ਬੜੇ ਨਿਆਂ ਹੋ ਰਹੇ ਨੇ ਪਾਣੀਆਂ ਦੇ ਮਾਮਲੇ 'ਚ, ਮਤਲਬ ਉਹਨਾਂ ਦੇ ਆਰ ਡੀ ਐਫ ਬੰਦ ਕਰਨ ਦੇ ਮਾਮਲੇ 'ਚ, ਤੇ ਅੱਜ ਪੰਜਾਬ ਇੱਕ ਲਾਵਾਰਸ ਹੋਇਆ ਪਿਆ। ਐਸੇ ਹਾਲਾਤਾਂ ਵਿੱਚ ਇੱਕ ਸ਼ਕਤੀਸ਼ਾਲੀ Shiromani Akali Dal, ਮਜ਼ਬੂਤ Akali Dal ਲਿਆਉਣ ਲਈ ਸਿੰਘ ਸਾਹਿਬਾਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ ਔਰ ਕੋਈ ਪੰਜ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪਣ ਦੀ ਅੱਜ ਲੋੜ ਆ, ਤਾਂ ਕਿ ਅਸੀਂ ਇਹ ਖਲਾਅ ਨੂੰ ਪੂਰ ਸਕੀਏ ਤੇ ਪੰਜਾਬ ਤੇ ਪੰਥ ਦੀ ਸੇਵਾ ਕਰਨ ਦੇ ਯੋਗ ਬਣ ਸਕੀਏ। ਦੇਖੋ, ਕੰਗਨਾ ਦੀ ਫਿਲਮ ਜਿਹੜੀ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਆ, ਭੜਕਾਉਣ ਵਾਲੀ ਆ, ਔਰ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ। ਉਹਨਾਂ ਦੇ ਮੈਂਬਰ ਪਾਰਲੀਮੈਂਟ ਨੇ ਕੰਗਨਾ ਜੀ, ਔਰ ਕੰਗਨਾ ਜੀ ਨੂੰ ਸਪਸ਼ਟ ਰੂਪ ਵਿੱਚ ਉਹਨਾਂ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਪਾਰਟੀ ਵੱਲੋਂ ਕਿ ਉਹ ਇਸ ਕਿਸਮ ਦੀ ਕਾਰਵਾਈ ਨਾ ਕਰੇ ਜਿਹਦੇ ਨਾਲ ਕਿਸੇ ਕੌਮ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਦੀ ਹੋਵੇ, ਤੇ ਇਹ ਫਿਲਮ ਤੇ ਰੋਕ ਲੱਗਣੀ ਚਾਹੀਦੀ ਹੈ, ਪਾਬੰਦੀ ਹੋਣੀ ਚਾਹੀਦੀ ਹੈ। ਕੁਦਰਤੀ ਤੌਰ ਤੇ ਜੇ ਪੰਜਾਬ 'ਚ ਰਿਲੀਜ਼ ਹੋਈ ਤਾਂ ਇੱਥੇ ਰੌਲਾ ਪਏਗਾ ਔਰ ਹਾਲਾਤ ਖਰਾਬ ਹੋਣਗੇ। ਤਾਂ ਪੰਜਾਬ ਦੇ ਹਾਲਾਤ ਨਾ ਖਰਾਬ ਹੋਣ, ਇਹਦਾ ਪਹਿਲੇ ਹੀ ਨੋਟਿਸ ਲੈਣਾ ਬਣਦਾ ਔਰ ਇਹਨੂੰ ਗੰਭੀਰਤਾ ਨਾਲ ਲੈਣਾ ਬਣਦਾ। ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਵੀ ਇਹਤੇ ਪਾਬੰਦੀ ਲਾਉਣ ਦਾ ਹੁਕਮ ਜਾਰੀ ਕਰੇ।